ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਦੇ ਉੱਪਰ ਗੁਰਪ੍ਰੀਤ ਵਲੌਗਸ ਦੇ ਵਿੱਚ। ਤੇ ਇੱਧਰ ਦੇਖੋ ਜੀ, ਇਹ ਸ਼ਰਾਰਤਾਂ ਵੀ ਨੇ ਤੇ ਇਹ ਨਫ਼ਰਤ ਵੀ ਹੈ। ਤੇ ਉਮੀਦ ਕਰਦੇ ਹਾਂ ਜੀ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋਗੇ, ਪਿਆਰ ਦਿਓਗੇ ਤੇ ਲਾਈਕ ਵੀ ਕਰ ਦਿਓਗੇ ਤੇ ਸੋਹਣੇ ਸੋਹਣੇ ਕਮੈਂਟ ਕਰ ਦਿਆ ਕਰੋ ਜੀ। ਸਾਡਾ ਚੈਨਲ ਵੀ ਮੋਨੀਟਾਈਜ਼ ਹੋ ਚੁੱਕਾ ਹੈ ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਦੱਸਿਆ ਕਰੋ ਕਿ ਤੁਸੀਂ ਕੀ ਦੇਖਣਾ ਚਾਹੁੰਦੇ ਹੋ, ਰੈਸਪੀਜ਼ ਦੇਖਣਾ ਚਾਹੁੰਦੇ ਹੋ, ਕਿਹੜੀ ਰੈਸਪੀਜ਼ ਦੇਖਣਾ ਚਾਹੁੰਦੇ ਹੋ। ਕੋਸ਼ਿਸ਼ ਕਰਿਆ ਕਰਾਂਗੇ ਅਸੀਂ ਉਹ ਬਣਾ ਸਕੀਏ। ਤੇ ਦੇਖੋ ਜੀ, ਸੋਹਣੀ ਜਿਹੀ ਸਵੇਰ ਤੇ ਸੂਰਜ ਦੇਖੋ ਜੀ, ਆਏ ਹੋਏ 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 ਹੋਏ, ਅੱਗ ਹੀ ਲਾਈ ਪਈ ਹੈ ਸੂਰਜ ਨੇ ਤਾਂ। ਤੇ ਸੂਰਜ ਦੇ ਨਾਲ ਦੇਖੋ ਜੀ ਫੁੱਲਾਂ ਦਾ ਵੀ ਕੀ ਹਾਲ ਹੋ ਗਿਆ ਏ। ਵਿਚਾਰਿਆਂ ਨੂੰ ਪਾਣੀ ਪਾਈਦਾ ਏ ਤੇ ਗਰਮੀ ਨਾਲ ਝੁਲਸ ਗਏ ਨੇ। ਤੇ ਅੱਜ ਫਿਰ ਦਿਨ ਖੂਬ ਲੱਗ ਰਿਹਾ ਏ, ਖੂਬ ਕਰਾਰਾ ਦਿਨ ਲੱਗਾ, ਜਿਹਨੂੰ ਕਹਿੰਦੇ ਨੇ ਕਰਾਰੀ ਗਰਮੀ। ਤੇ ਅੱਜ ਮੈਂ ਆਪਣੇ ਟੇਬਲ ਚੇਅਰ ਤੇ ਨਹੀਂ ਹੈਗੀ, ਵਾਕ ਮੈਂ ਕਰ ਰਹੀ ਹਾਂ। ਪਾਣੀ ਦੀ ਬੋਟਲ ਮੈਂ ਉੱਪਰ ਲੈ ਆਈ ਸੀ। ਸੋਚਦੀ ਹੁੰਦੀ ਹਾਂ ਕਿ ਥੋੜ੍ਹਾ ਜਿਹਾ ਨਾ ਦੇਖਿਆ ਜਾਵੇ ਸਵੇਰ ਦਾ ਵਿਟਾਮਿਨ ਡੀ ਮੈਂ ਲੈਣਾ ਨਹੀਂ ਭੁੱਲਦੀ, ਉਹ ਲੈਣ ਲਈ ਛੱਤ 'ਤੇ ਆਉਂਦੀ ਹੁੰਦੀ ਹਾਂ ਤੇ ਇੱਕ ਇਹਨਾਂ ਨੂੰ ਦੇਖਣ ਵਾਸਤੇ ਤਾਂ ਮੈਂ ਜ਼ਰੂਰ ਹੀ ਆਉਂਦੀ ਹਾਂ। ਤੇ ਇਹ ਸੋਹਣੀਆਂ ਲੱਗਦੀਆਂ ਨੇ ਸ਼ਰਾਰਤਾਂ, ਪਿਆਰ ਦੇਖੀ ਜਾਇਓ ਤੁਸੀਂ ਇਹ ਲੜਾਈਆਂ। ਸਾਡੀਆਂ ਲੜਾਈਆਂ ਨੇ ਜ਼ਮੀਨਾਂ ਜਾਇਦਾਦਾਂ ਦੀਆਂ ਤੇ ਇੱਧਰ ਲੜਾਈਆਂ ਨੇ ਜੀ ਦਾਣਿਆਂ ਦੀਆਂ ਤੇ ਪਾਣੀ ਦੀਆਂ। ਲੜਾਈਆਂ ਨਹੀਂ ਮੁੱਕਣੀਆਂ, ਲੜਾਈਆਂ ਇੱਦਾਂ ਹੀ ਬਰਕਰਾਰ ਨੇ। ਆਪਾਂ ਕਿਸੇ ਨੂੰ ਨਹੀਂ ਬੈਠਣ ਦਿੰਦੇ। ਬਸ ਉਹ ਵਿਚਾਰਾ ਜਾ ਕੇ ਉਹ ਬਹਿ ਗਿਆ ਏ ਤੇ ਇੱਧਰ ਆਹ ਲਓ, ਆਹ ਲਓ। ਚਲੋ ਜੀ, ਮਿਲਦੇ ਆ ਫਿਰ ਤੁਹਾਨੂੰ ਨੀਚੇ ਜਾ ਕੇ। ਤੇ ਅੱਜ ਅਸੀਂ ਜਾਣਾ ਹੈ ਜਲੰਧਰ ਤੇ ਮੈਂ ਤੁਹਾਨੂੰ ਦਿਖਾਵਾਂਗੀ ਜਲੰਧਰ ਦੀਆਂ ਸੜਕਾਂ ਤੇ ਕੀ ਹਾਲ ਏ ਤੇ ਹਾਈਵੇ ਦੇ ਉੱਪਰ ਗਰਮੀ ਦਾ ਕੀ ਪ੍ਰਭਾਵ ਏ। ਤੇ ਮਿਲਦੇ ਆ ਫਿਰ ਜੀ ਤਿਆਰ ਸ਼ਿਆਰ ਹੋ ਕੇ। ਜਿੰਨਾ ਕੁ ਬਣਦਾ ਸਰਦਾ ਏ ਦਾਣਾ ਪਾਣੀ ਆਪਾਂ ਜਿਹੜਾ ਏ ਕਬੂਤਰਾਂ ਲਈ ਰੱਖ ਦਿੱਤਾ ਏ, ਕਾਵਾਂ ਚਿੜੀਆਂ ਦੇ ਲਈ। ਕੋਸ਼ਿਸ਼ ਕਰਿਆ ਕਰੋ ਕਿ ਜ਼ਰੂਰ ਬਣਦਾ ਸਰਦਾ ਕੱਢਿਆ ਕਰੋ ਇਹਨਾਂ ਵਾਸਤੇ ਵੀ। ਤੇ ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਨੀਚੇ। ਤੇ ਉੱਧਰ ਦੇਖੋ ਉਦਾਸੀਆਂ ਹੈ ਕਿੱਦਾਂ ਛਾਈਆਂ ਹੋਈਆਂ ਨੇ ਤੇ ਬੂਟੇ ਇੱਧਰ ਖਿੜੇ ਹੋਏ ਨੇ, ਕੁਛ ਵਿਚਾਰੇ ਮੁਰਝਾਏ ਹੋਏ ਨੇ। ਤੇ ਅੱਜ ਬਾਹਰ ਦਾ ਵੀ ਮਾਹੌਲ ਸੋਹਣਾ ਵਿਊ। ਤੇ ਚਲੋ ਜੀ, ਫਿਰ ਆਪਾਂ ਹੁਣ ਜਾ ਰਹੇ ਹਾਂ ਨੀਚੇ, ਮੈਂ ਜਾ ਰਹੀ ਹਾਂ ਤੇ ਮਿਲਦੇ ਹਾਂ ਫਿਰ ਰੈਡੀ ਸ਼ੈਡੀ ਹੋ ਕੇ। ਜੀ, ਸਹਿਜ ਵੀ ਰੈਡੀ ਹੋ ਗਿਆ ਏ। ਤੇ ਸਹਿਜ, ਆਪਾਂ ਕਿੱਥੇ ਜਾ ਰਹੇ ਹਾਂ ਅੱਜ?
ਜਲੰਧਰ।
ਜਲੰਧਰ ਜਾ ਰਹੇ ਹਾਂ ਸਹਿਜ ਅੱਜ, ਹਨਾ? ਤੇ ਚੱਲੀਏ ਫਿਰ? ਚਲੋ, ਅੱਜ ਅਸੀਂ ਆਪਣਾ
ਮੈਨੂੰ ਤਾਂ ਕਦੋਂ ਦਾ ਇੰਤਜ਼ਾਰ।
ਇੰਤਜ਼ਾਰ ਖਤਮ ਹੋ ਗਿਆ ਹੁਣ। ਤੇ ਅੱਜ ਆਪਾਂ ਆਪਣਾ ਲੰਚ ਕੀ ਕੀਤਾ, ਨਾਲ ਹੀ ਪੈਕ ਕਰ ਲਿਆ।
ਹਾਂ।
ਤੇ ਅੱਜ ਆਪਾਂ ਕਿਤੇ ਵੀ ਕੁਝ ਨਹੀਂ ਖਾਵਾਂਗੇ ਬਾਹਰ ਦਾ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ। ਤੇ ਆਪਣਾ ਲੰਚ ਅਸੀਂ ਪੈਕ ਕਰ ਲਿਆ ਏ। ਤੇ ਸਹਿਜ ਜੀ, ਫੋਨ ਛੱਡ ਦਿਓ ਆਪਣਾ, ਮੈਂ ਵੀ ਆਪਣਾ ਫੋਨ ਚਾਰਜ ਲਾ ਲਾਂ। ਲਓ ਜੀ, ਗੋਲਡਨ ਗੇਟ ਪਹੁੰਚ ਗਏ ਆ ਅਸੀਂ। ਪਹੁੰਚਣਾ ਕੀ, ਅਸੀਂ ਤਾਂ ਰਹਿੰਦੇ ਹੀ ਗੋਲਡਨ ਗੇਟ ਦੇ ਕੋਲ। ਪਹੁੰਚ ਗਏ ਆ। ਤੇ ਸਾਹਮਣੇ ਹੈਗਾ ਜੀ, ਸਾਹਮਣੇ ਕਿਹੜਾ, ਵੱਲਾ ਰੋਡ ਨਾ?
ਇਹ ਪਠਾਨਕੋਟ ਰੋਡ।
ਪਠਾਨਕੋਟ ਰੋਡ, ਵੱਲਾ ਪਠਾਨਕੋਟ ਉਹੀ ਹੋ ਗਿਆ।
ਜੰਮੂ ਸ਼੍ਰੀਨਗਰ ਪਠਾਨਕੋਟ।
ਤੇ ਸੱਜੇ ਪਾਸੇ ਹੈਗਾ ਜੀ ਜਲੰਧਰ ਤੇ ਖੱਬੇ ਪਾਸੇ ਹੈਗਾ ਅੰਮ੍ਰਿਤਸਰ। ਤੇ ਆਪਾਂ ਜਾ ਰਹੇ ਹਾਂ ਜਲੰਧਰ। ਤੇ ਉਹ ਦੇਖੋ, ਉਹ ਕਿੰਨਾ ਸੋਹਣਾ ਬਣਾਤਾ ਨਾ ਵੈਸੇ ਬੈਠਣ ਵਾਸਤੇ, ਹਨਾ? ਸਾਰਾ ਅੰਮ੍ਰਿਤਸਰ ਸਿਫਤੀ ਦਾ ਘਰ। ਧੁੱਪ, ਓਏ ਹੋਏ, ਗਰਮੀ ਕਹਿੰਦੀ ਵੀ ਬਸ ਮੈਂ ਹੀ ਆ। ਲਾਈਟ 13, 12, ਥੋੜੇ ਥੋੜੇ ਜਿਹੜੇ ਆ ਨਾ ਰੂਲ ਰੈਗੂਲੇਸ਼ਨਸ ਹੋ ਗਏ ਆ ਠੀਕ ਕੁਛ ਹੱਦ ਤੱਕ। ਕਹਿ ਲਓ ਵੀ ਸਮੁੰਦਰ ਦੇ ਵਿੱਚੋਂ ਨਾ ਕੌਲੀ ਕੁ ਬਾਹਰ ਕੱਢ ਲਏ ਆਪਾਂ। ਤੇ ਆਹ ਦੇਖੋ ਕਿੰਨਾ ਸੋਹਣਾ ਬਣਾਤਾ ਹੋਇਆ ਬੈਠਣ ਵਾਸਤੇ। ਤੇ ਐ ਲਓ ਜੀ, ਪੈ ਗਏ ਆਪਾਂ ਨੈਸ਼ਨਲ ਹਾਈਵੇ ਤੇ ਆਪਾਂ ਜਾਵਾਂਗੇ ਜੀ ਜਲੰਧਰ। ਜੀ, ਟੋਲ ਪਲਾਜ਼ਾ ਨੂੰ ਕ੍ਰਾਸ ਕੀਤਾ ਹੈ ਅਸੀਂ। ਇਹ ਹਵੇਲੀ ਤੋਂ ਜਿਹੜਾ ਉਧਰੋਂ ਆਈਏ ਤਾਂ ਪਹਿਲਾ ਟੋਲ ਪਲਾਜ਼ਾ ਆਉਂਦਾ ਏ ਤੇ ਇਧਰੋਂ ਅੰਮ੍ਰਿਤਸਰੋਂ ਨਿਕਲੀਏ ਤੇ ਪਹਿਲਾ ਟੋਲ ਪਲਾਜ਼ਾ ਆਉਂਦਾ ਏ। ਹਵੇਲੀ ਵੱਲੋਂ ਆਈਏ ਤੇ ਇਹ ਅੰਮ੍ਰਿਤਸਰ ਦਾ ਪਹਿਲਾ ਟੋਲ ਪਲਾਜ਼ਾ ਹੈ ਐਂਟਰੈਂਸ ਦੇ ਉੱਪਰ। ਤੇ ਇੱਥੇ ਨਾ ਇੱਕ ਚੀਜ਼ ਹੋਰ ਜ਼ਰਾ ਧਿਆਨ ਰੱਖਿਆ ਕਰੋ, ਗੱਡੀ ਆਪਣੀ ਨਾ, ਅਗਰ ਤੁਹਾਡੀ ਗੱਡੀ ਅੱਗੇ ਕੋਈ ਗੱਡੀ ਖੜੀ ਹੋਈ ਆ ਤਾਂ ਆਪਣੀ ਗੱਡੀ ਥੋੜੀ ਜਿਹੀ ਪਿੱਛੇ ਰੱਖਿਆ ਕਰੋ। ਰੀਜ਼ਨ ਇਹ ਆ ਕਿ ਉਹ ਨਾ ਦੋਨੋਂ ਗੱਡੀਆਂ ਨੂੰ ਇਕੱਠਾ ਸਕੈਨ ਕਰ ਲੈਂਦੇ ਕਿਸੇ ਵੇਲੇ। ਸਾਡੇ ਨਾਲ ਦੋ ਵਾਰੀ ਇਦਾਂ ਹੋ ਚੁੱਕਾ ਏ। ਤੇ ਗੱਡੀ ਨੂੰ ਥੋੜਾ ਜਿਹਾ ਆਪਣੀ ਨੂੰ ਪਿੱਛੇ ਰੱਖਿਆ ਕਰੋ ਤਾਂ ਕਿ ਤੁਹਾਡੀ ਗੱਡੀ ਸਕੈਨ ਨਾ ਹੋ ਸਕੇ। ਤੇ ਗਰਮੀ ਤਾਂ ਹੈਗੀ ਆ, ਪਰ ਰੌਣਕਾਂ ਪੂਰੀਆਂ ਨੇ। ਸਵੇਰ ਦਾ ਟਾਈਮ ਏ, 10 ਵੱਜ ਚੁੱਕੇ ਨੇ ਤੇ ਆਪਾਂ ਨਿਕਲ ਚੁੱਕੇ ਆ। ਅੰਮ੍ਰਿਤਸਰ ਤੋਂ ਕਿੰਨਾ ਪੈਂਦਾ ਵਾ ਜਲੰਧਰ ਬਾਈ ਕਾਰ?
80 ਕਿਲੋਮੀਟਰ।
80 ਕਿਲੋਮੀਟਰ ਜਿਹੜਾ ਜਲੰਧਰ ਆ, ਬਾਈ ਕਾਰ ਅੰਮ੍ਰਿਤਸਰ ਤੋਂ ਜਲੰਧਰ ਪੈਂਦਾ ਏ। ਤੇ ਤੁਸੀਂ ਕਿਤੇ ਵੀ ਨਾ ਰੁਕੋ ਤੇ ਆਰਾਮ ਨਾਲ 1.5 ਘੰਟੇ 'ਚ ਤੁਸੀਂ ਜਲੰਧਰ ਪਹੁੰਚ ਜਾਂਦੇ ਹੋ।
ਤੇ ਗਰਮੀ ਕਰਕੇ ਇਦਾਂ ਲੱਗਦਾ ਸੜਕ ਤੇ ਜਿੱਦਾਂ ਪਾਣੀ ਡੁੱਲਿਆ ਹੁੰਦਾ ਹੈ ਨਾ ਜੀ। ਸਹਿਜ ਬੋਰ ਹੋ ਰਿਹਾ ਨਾਲ। ਕਿੱਦਾਂ ਸਹਿਜ? ਬੋਰ ਨਹੀਂ ਹੋਣਾ, ਇੰਜੋਏ ਕਰੋ। ਹੈ ਢਿੱਲਵਾਂ ਟੋਲ ਪਲਾਜ਼ਾ ਦਾ ਹਾਲ ਦੇਖੋ। ਬਿਆਸ ਤੋਂ ਅੱਗੇ ਆਂਦਾ ਢਿੱਲਵਾਂ ਤੇ ਆਹ ਕਿੰਨਾ ਰਸ਼, ਲਾਈਨਾਂ ਲੱਗੀਆਂ, ਕਿੰਨਾ ਜ਼ਿਆਦਾ ਰਸ਼ ਹੈ, ਲਾਈਨਾਂ ਹੀ ਲੱਗੀਆਂ ਹੋਈਆਂ।
ਇੰਨਾ ਜ਼ਿਆਦਾ। ਇੱਕ ਇੱਕ ਲਾਈਨ ਲੱਗੀ ਹੋਈ, ਇੰਨੀ ਵੱਡੀ ਮੈਂ ਲਾਈਨ ਕਦੇ ਨਹੀਂ।
ਦੇਖੋ ਜੀ, ਜਾਣ ਵਾਲੀਆਂ ਜ਼ਿਆਦਾ ਤੇ ਆਉਣ ਵਾਲੀਆਂ ਥੋੜੀਆਂ। ਹਾਂ, ਇਹ ਤੇ ਹਿਲਦੀਆਂ ਨਹੀਂ ਪਈਆਂ ਗੱਡੀਆਂ ਹੈ।
ਖਰਾਬ ਹੋ ਗਈ।
ਨਹੀਂ ਬੇਟਾ, ਉਹ ਟੋਲ ਟੈਕਸ ਹੈ ਨਾ।
ਬਣਾ ਲਾ ਵੀ ਜਿੱਦੀ ਬਣਾਉ।
ਲਓ ਜੀ, ਕਰਤਾਰਪੁਰ ਆ ਗਿਆ ਜੀ। ਤੇ ਮੇਰੀ ਬੜੀ ਇੱਛਾ ਇੱਥੇ ਜਾਣ ਦੀ, ਪਰ ਮੈਂ ਅੱਜ ਤੱਕ ਨਹੀਂ ਗਈ ਇਹਦੇ ਵਿੱਚ। ਇਹ ਕੀ ਹੈ ਕਿ ਇਹ
ਜੰਗੇ ਆਜ਼ਾਦੀ ਆ ਲੱਗਾ ਬੋਰਡ, ਬੋਰਡ ਵਿਖਾ ਦੇ ਵਿੱਚ।
ਜੰਗੇ ਆਜ਼ਾਦੀ? ਅੱਛਾ, ਗੱਡੀ ਗੁੱਡੀ ਤਾਂ ਖੜੀ ਨਹੀਂ ਹੁੰਦੀ ਇੱਥੇ ਹੈ।
ਉਹ ਖੜੀਆਂ ਆਉਂਦੇ, ਘੱਟ ਆਉਂਦੇ ਲੋਕੀ।
ਇਹ ਹੈਗਾ ਜੰਗੇ ਆਜ਼ਾਦੀ ਪੰਜਾਬ ਯਾਦਗਾਰ। ਇਹ ਮੈਨੂੰ ਤਾਂ ਬਾਦਲ ਸਰਕਾਰ ਨੇ ਬਣਾਇਆ ਹੋਣਾ ਹੈ ਨਾ।
ਆਹੋ।
ਕੰਮ ਤੇ ਉਹਨਾਂ ਨੇ ਕੀਤੇ ਬਾਦਲ ਸਰਕਾਰ ਨੇ, ਜਦੋਂ ਤੱਕ ਕੀਤੇ ਵਧੀਆ ਕੀਤੇ ਆ, ਪਰ ਹੁਣ ਇਸ ਵਾਰੀ ਉਹਨਾਂ ਦਾ ਵਿਚਾਰਿਆਂ ਦਾ ਚਲੋ ਟਾਈਮ ਟਾਈਮ ਦੀ ਗੱਲ ਹੈ ਜੀ। ਤੇ ਅਸੀਂ ਕਰਤਾਰਪੁਰ ਕ੍ਰਾਸ ਕਰ ਲਿਆ ਏ। ਲਓ ਜੀ, ਜਲੰਧਰ ਅਸੀਂ ਪਹੁੰਚ ਚੁੱਕੇ ਹਾਂ। ਸਾਨੂੰ ਲੱਗਾ ਪੂਰਾ 1 ਘੰਟਾ। 9:45 ਵਜੇ ਆਪਾਂ ਚੱਲੇ ਸੀਗੇ ਤੇ 11 ਵੱਜ ਗਏ ਨੇ, ਮਤਲਬ 1 ਘੰਟੇ ਤੋਂ ਥੋੜ੍ਹਾ ਜਿਹਾ ਘੱਟ ਟਾਈਮ 'ਚ ਆਪਾਂ ਜਲੰਧਰ ਪਹੁੰਚ ਗਏ ਹਾਂ ਬਾਈ ਕਾਰ। ਕਿਤੇ ਅਸੀਂ ਰਸਤੇ 'ਚ ਸਿਰਫ ਟੋਲ ਪਲਾਜ਼ਾ ਤੇ ਜਿਹੜਾ ਰੁਕੇ ਆ, ਹੋਰ ਆਪਾਂ ਕਿਤੇ ਵੀ ਨਹੀਂ ਰੁਕੇ। ਤੇ ਜਲੰਧਰ ਦੇ ਵਿੱਚ ਵੀ ਗਰਮੀ ਉੱਦਾਂ ਹੀ ਆ ਜਿੱਦਾਂ ਆਪਾਂ ਅੰਮ੍ਰਿਤਸਰ ਛੱਡ ਕੇ ਆਏ ਆ। ਮੈਂ ਤੇ ਸੋਚਿਆ ਸਨੀ ਜਲੰਧਰ ਮੀਂਹ ਪੈਂਦਾ ਹੋਏਗਾ,
ਆਹੋ, ਇਹ ਗਿਆ ਮੈਂ।
ਜਲੰਧਰ ਵੀ ਅੱਗ ਲੱਗੀ ਹੋਈ ਪੂਰੀ। ਤੇ ਜਲੰਧਰ ਵੀ ਵੇਖੋ ਜੀ ਤੁਸੀਂ, ਭਾਫਾਂ ਛੱਡ ਰਿਹਾ ਪ੍ਰੋਪਰ। ਤੇ ਸੜਕਾਂ ਤੇ ਆਵਾਜਾਈ ਦਾ ਗਰਮੀ ਕਰਕੇ ਬਹੁਤ ਅਸਰ ਪੈਂਦਾ ਏ ਤੇ ਗਰਮੀ ਬਰਕਰਾਰ ਏ। ਤੇ ਅਸੀਂ ਹੁਣ ਜਲੰਧਰ ਸ਼ਹਿਰ ਦੇ ਵਿੱਚ ਐਂਟਰੀ ਕਰਾਂਗੇ। ਇਹ ਸਾਹਮਣੇ ਜਿਹੜਾ ਵਾ ਉੱਪਰੋਂ ਦੀ ਅਸੀਂ ਲੰਘ ਜਾਂਦੇ ਹਾਂ। ਜਲੰਧਰ ਸ਼ਹਿਰ ਦੇ ਵਿੱਚ ਜਿਹੜੀ ਉਹ ਇੱਧਰ ਦੀ ਐਂਟਰੀ ਕਰਨੀ ਪੈਂਦੀ ਹੈ, ਉਹ ਉੱਪਰੋਂ ਉੱਪਰੋਂ ਆਪਾਂ ਲੰਘ ਜਾਂਦੇ ਹਾਂ।
ਤੇ ਉਹ ਮਤਲਬ ਸ਼ਹਿਰ ਦੇ ਵਿੱਚ ਨਹੀਂ ਜਾਂਦਾ ਹੈਗਾ। ਤੇ ਇਹ ਆਪਾਂ ਹੁਣ ਅੰਦਰ ਐਂਟਰ ਕਰ ਗਏ ਹਾਂ ਜੀ ਸਿਟੀ ਦੇ ਵਿੱਚ। ਬੂਟੇ ਚੈੱਕ ਕਰੋ ਜੀ, ਦੇਖੋ ਖੂਬਸੂਰਤੀ ਸ਼ਹਿਰ ਦੀ। ਔਰ ਮੈਨੂੰ ਪਤਾ ਨਹੀਂ ਕਿਉਂ ਲੱਗਦਾ ਵੀ ਅੰਮ੍ਰਿਤਸਰ ਦੇ ਨਾਲੋਂ ਵੀ ਜ਼ਿਆਦਾ ਸਾਫ਼ ਹੈ ਇੱਥੇ। ਸਫਾਈ ਬਹੁਤ ਹੈ ਜੀ, ਸੜਕਾਂ ਤੇ ਪ੍ਰੋਪਰ ਸਫਾਈ ਹੈ ਔਰ ਹਰਿਆਲੀ ਬਹੁਤ ਜ਼ਿਆਦਾ, ਦੇਖੋ ਤੁਸੀਂ। ਤੇ ਇੱਧਰ ਆ ਗਿਆ ਜੀ ਜਲੰਧਰ ਦੂਰਦਰਸ਼ਨ ਕੇਂਦਰ। ਇਹ ਦੇਖੋ, ਇਹ ਇੱਧਰ ਹੈਗਾ ਜਲੰਧਰ ਦਾ ਦੂਰਦਰਸ਼ਨ। ਬੂਟਿਆਂ ਦੇ ਕਰਕੇ ਪ੍ਰੋਪਰ ਨਜ਼ਰ ਨਹੀਂ ਆ ਰਿਹਾ, ਪਰ ਇੱਧਰ ਹੈਗਾ ਦੂਰਦਰਸ਼ਨ ਕੇਂਦਰ ਜਲੰਧਰ। ਦੇਖੋ ਜੀ, ਇਹ ਅੰਮ੍ਰਿਤਸਰ ਦੇ ਨਾਲੋਂ ਹੈਗਾ ਵੀ ਸ਼ਹਿਰ ਵੱਡਾ ਏ ਤੇ ਮੈਨੂੰ ਲੱਗਦਾ ਵੀ ਇਹ ਸਾਫ਼ ਵੀ ਬਹੁਤ ਏ। ਇਹ ਹੈ ਜੀ ਦੂਰਦਰਸ਼ਨ ਕੇਂਦਰ ਜਲੰਧਰ ਦਾ ਗੇਟ। ਤੇ ਹਰਿਆਲੀ ਚੈੱਕ ਕਰੋ ਤੁਸੀਂ, ਬਹੁਤ ਸਾਫ਼ ਸੁਥਰਾ। ਆਪਾਂ ਪਹੁੰਚ ਗਏ ਹਾਂ ਜੀ ਹੁਣ ਨਕੋਦਰ ਚੌਂਕ ਤੇ ਸਾਡਾ ਇੱਥੇ ਹੀ ਸਾਡਾ ਸਟਾਪ ਹੈਗਾ ਏ। ਤੇ ਟ੍ਰੈਫਿਕ ਪ੍ਰੋਪਰ ਰੂਲ ਰੈਗੂਲੇਸ਼ਨਸ ਨੂੰ ਫੋਲੋ ਕਰਦੀ ਹੋਈ, ਜਿਹੜੇ ਕਿ ਆਪਾਂ ਅੰਮ੍ਰਿਤਸਰੀਏ ਘੱਟ ਹੀ ਕਰਦੇ ਆ, ਨਹੀਂ ਪਰ ਆਪਾਂ ਕਰਦੇ ਆ ਜੀ। ਪਰ ਇੱਥੇ ਸਾਰੇ ਮੈਂ ਜਿੰਨੀਆਂ ਲਾਈਟਾਂ ਦੇਖਦੀ ਆ, ਸਭ ਦੇ ਉੱਪਰ ਜਿਹੜੇ ਆ ਲੋਕੀ ਆਪਣੇ ਰਿਦਮ ਦੇ ਵਿੱਚ ਚੱਲ ਰਹੇ ਆ, ਕੋਈ ਇੱਧਰ ਉੱਧਰ ਨਹੀਂ ਹੈਗਾ। ਤੇ ਬਾਕੀ ਸੋਹਣਾ ਸ਼ਹਿਰ ਆ, ਮਾੜਾ ਨਹੀਂ ਹੈਗਾ। ਸ਼ਹਿਰ ਅੰਮ੍ਰਿਤਸਰ ਵੀ ਬਹੁਤ ਸੋਹਣਾ ਆ, ਪਰ ਇਹ ਹੈ ਕਿ ਕੁਛ ਗੱਲਾਂ ਤੋਂ ਹੈਗਾ ਪਿੱਛੇ, ਪਰ ਚਲੋ ਜੀ। ਜੀ, ਦੂਰਦਰਸ਼ਨ ਕੇਂਦਰ ਲੰਘ ਗਿਆ, ਜਲੰਧਰ ਦੂਰਦਰਸ਼ਨ। ਅਸੀਂ ਹੁਣ ਫ੍ਰੀ ਹੋ ਗਏ ਆ ਤੇ ਟਾਈਮ ਹੋ ਗਿਆ ਜੀ 12:30 ਦਾ, 12 ਵੱਜ ਕੇ 22 ਮਿੰਟ। ਤੇ ਅਸੀਂ ਹੁਣ ਆਪਣੇ ਅੰਮ੍ਰਿਤਸਰ ਸ਼ਹਿਰ ਨੂੰ ਪਾ ਲਏ ਨੇ ਵਾਪਸੀ ਚਾਲੇ, ਵਾਪਸੀ ਦੇ ਚਾਲੇ ਪਾ ਲਏ ਨੇ ਆਪਣੇ ਅੰਮ੍ਰਿਤਸਰ ਸ਼ਹਿਰ ਨੂੰ। ਤੇ ਸੇਮ ਅਸੀਂ ਉਧਰੋਂ ਆ ਰਹੇ ਸੀ ਤੇ ਹੁਣ ਆਪਾਂ ਇਹ ਵਾਲੀ ਸਾਈਡ ਨੂੰ ਵਾਪਸ ਜਾ ਰਹੇ ਹਾਂ। ਲਓ ਜੀ, ਹਵੇਲੀ ਲੰਘ ਜੀਏ, ਇਹ ਕਿੱਦਾਂ ਹੋ ਸਕਦਾ? ਲੰਚ ਤੇ ਆਪਾਂ ਆਪਣਾ ਜਿਹੜਾ ਸੀ ਉਹ ਕਰ ਲਿਆ ਸੀ ਗੱਡੀ ਦੇ ਵਿੱਚ ਹੀ। ਅੱਜ ਅਸੀਂ ਆਪਣਾ ਲੰਚ ਅੱਜ ਘਰੋਂ ਹੀ ਪੈਕ ਕਰਕੇ ਲੈ ਕੇ ਆਏ ਸੀ ਤੇ ਹੁਣ ਲੰਘਣ ਅਸੀਂ ਦੇਣਾ ਨਹੀਂ ਸੀ ਇਹਨੂੰ। ਅਸੀਂ ਸੋਚਿਆ ਕਿ ਚਲੋ ਕੁਝ ਸਹਿਜ ਵੀ ਨਾਲ ਆ ਤੇ ਇਹ ਸਾਡਾ ਬੜਾ ਪਸੰਦੀਦਾ ਅੱਡਾ ਆ, ਤੇ ਅਸੀਂ ਕਿਹਾ ਕਿ ਕੁਝ ਆਈਸਕ੍ਰੀਮ ਜਾਂ ਕੁਝ ਹਲਕਾ ਫੁਲਕਾ। ਮੈਨੂੰ ਨਾ ਇੱਥੇ ਦੀ ਰਬੜੀ ਫਲੂਦਾ ਬਹੁਤ ਟੇਸਟੀ ਲੱਗਦੀ ਆ। ਅੱਜ ਮੇਰਾ ਦਿਲ ਕਰ ਰਿਹਾ ਸੀ, ਮੈਂ ਕਿਹਾ ਜ਼ਰੂਰ ਖਾ ਕੇ ਜਾਣੀ ਆ। ਤੇ ਅਸੀਂ ਕਿਹਾ ਚਲੋ ਥੋੜਾ ਜਿਹਾ ਮੂੰਹ ਜਿਹੜਾ ਉਹ ਮਾਰ ਹੀ ਜਾਂਦੇ ਜਾਂਦੇ ਜਾਂਦੇ।
ਲਓ ਜੀ, ਸਹਿਜ ਆਪਣਾ ਸ਼ੇਕ ਇੰਜੋਏ ਕਰਦਾ ਹੋਇਆ। ਕਿੱਦਾਂ ਲੱਗਾ ਸਹਿਜ? ਯਮ। ਸਹਿਜ ਅੱਜ ਬਹੁਤ ਬੋਰ ਹੋ ਗਿਆ ਸੀ ਸਾਡੇ ਨਾਲ ਤੇ ਹੁਣ ਸਹਿਜ ਬਹੁਤ ਖੁਸ਼ ਆ। ਤੇ ਇਹ ਸੀਗਾ ਜੀ ਸਾਡਾ ਅੱਜ ਦਾ ਛੋਟਾ ਜਿਹਾ ਵਲੌਗ ਜੀ। ਤੇ ਹੁਣ ਅਸੀਂ ਜਾਵਾਂਗੇ ਘਰ ਤੇ ਨੀਂਦਰਾਂ ਬਹੁਤ ਚੜੀਆਂ ਹੋਈਆਂ ਨੇ। ਤੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ ਤੇ ਲਾਈਕ ਵੀ ਕਰ ਦਿਓ ਤੇ ਕਮੈਂਟ ਵੀ ਕਰ ਦਿਓ ਜੀ ਸੋਹਣਾ ਜਿਹਾ।
ਲਾਈਕ ਵੀ ਕਰ ਦਿਓ ਜੀ।
ਤੇ ਚਲੋ ਜੀ, ਮਿਲਦੇ ਹਾਂ ਫਿਰ ਅਗਲੇ ਵਲੌਗ ਦੇ ਵਿੱਚ। ਤੇ ਰੌਣਕਾਂ ਬਹੁਤ ਲੱਗੀਆਂ ਹੋਈਆਂ ਨੇ। ਤੇ ਬਾਏ ਬਾਏ ਜੀ।